ਇੱਕ ਜਿਵੇਂ ਆਪਾਂ ਗੱਲ ਕੀਤੀ ਹੈ, ਉੱਦਾਂ ਦੀ ਇੱਕ ਖਬਰ ਹੋਰ ਹੈ, Khanna ਦੇ ਵਿੱਚ ਕੋਈ ਘਟਨਾ ਵਾਪਰੀ ਹੈ, ਆਪ ਦੇ ਕੋਈ ਸੀਗੇ ਆਗੂ, ਉਹਨਾਂ ਦਾ ਵੀ ਕਤਲ ਹੋਇਆ। ਉਹ ਕੀ ਮਸਲਾ ਪੈ ਗਿਆ, ਕਿਹੜੇ ਚੱਕਰ 'ਚ? ਬੰਦਾ ਮਾਰਨਾ ਤਾਂ ਅੱਜ ਕੱਲ੍ਹ ਆਮ ਜਿਹੀ ਗੱਲ ਹੀ ਹੋਈ ਪਈ ਹੈ ਮੈਨੂੰ ਲੱਗਦਾ।
ਹਾਂਜੀ, ਦੇਖੋ, ਇੱਕ ਲਾਹਾ ਪਿੰਡ ਹੈ ਸ਼ਾਇਦ ਜਿੱਥੇ ਕਤਲ ਹੋਇਆ।
ਜੀ
ਮੈਂ ਕੱਲ੍ਹ ਸਾਢੇ ਛੇ ਪੌਣੇ ਸੱਤ ਇਹ ਖਬਰ ਦੇਖ ਰਿਹਾ ਸੀਗਾ।
ਹੂੰ ਹੂੰ
ਜਦੋਂ ਇਹ ਆਈ ਆ ਤਾਂ ਉਦੋਂ ਛੋਟੀ ਜਿਹੀ ਖਬਰ ਸੀਗੀ ਕਿ Aam Aadmi Party ਦੇ ਆਗੂ ਦਾ ਕਤਲ।
ਜੀ।
ਤੇ ਮੈਨੂੰ ਲੱਗਿਆ ਕਿ ਸ਼ਾਇਦ ਯਾਰ ਇਹ ਹੁਣ ਦੂਜੇ ਪਾਸੇ ਨਾ ਕਹਾਣੀ ਚੱਲ ਪਈ ਹੋਵੇ ਕਿ ਸਿਆਸੀ ਕਤਲੋਗਾਰਤ ਸਟਾਰਟ ਹੋ ਗਈ, ਵੋਟਾਂ ਦੇ ਵੀ ਅਸਾਰ ਨੇ ਨਾ, ਪੰਚਾਇਤੀ ਵੋਟਾਂ ਵੀ ਆਉਣੀਆਂ ਦੂਜੀਆਂ ਤੀਜੀਆਂ।
ਹੂੰ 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 ਬਿਲਕੁਲ ਬਿਲਕੁਲ ਜੀ ਜੀ
ਤੇ ਗੱਲ ਇਹ ਆ ਕਿ ਬੰਦਾ ਭਾਵੇਂ Aam Aadmi Party ਦਾ ਮਰੇ ਸਾਹਿਬ, ਬੰਦਾ ਤੇ ਬੰਦਾ ਹੈ ਨਾ, ਬੰਦਾ ਸਾਡੇ ਵਾਸਤੇ ਤੇ ਬੰਦਾ ਹੀ ਆ।
ਬੰਦਾ ਤੇ ਬੰਦਾ ਜੀ, ਬਿਲਕੁਲ। ਹੂੰ
ਪਰ ਕੀ ਹੋ ਗਿਆ, ਉਹੀ ਗੱਲਾਂ ਕਰਕੇ ਮਨ ਖੱਟਾ ਹੁੰਦਾ ਹੈ ਨਾ ਸਾਹਿਬ, ਕਿ ਤੁਸੀਂ ਵੇਖੋ ਕਿ ਭਾਈ ਗੱਲ ਇਹ ਆ ਕਿ ਉਹਦਾ ਮੁੰਡਾ ਕਹਿ ਰਿਹਾ ਸੀਗਾ ਕਿ ਅਸੀਂ ਤੇ ਯਾਰ ਕਦੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ, ਕਿਹਦਾ ਨਾਂ ਲਈਏ, ਯਾਨੀ ਪਰਿਵਾਰ ਕੋਈ ਇਸ ਇਸ ਤਰ੍ਹਾਂ ਦਾ ਹੋਏਗਾ।
ਜੀ। ਹੂੰ ਕਿਹਦਾ ਨਾਂ ਲਈਏ, ਹੂੰ
ਪਾਰਟੀਆਂ ਦੇ ਤਾਂ ਆਪਾਂ ਸਾਰੇ ਹੀ ਸਮਰਥਕ ਹੁੰਦੇ ਪਿੰਡਾਂ 'ਚ, ਉਹ ਵੱਖਰੀ ਗੱਲ ਹੈ, ਕੋਈ ਮੈਟਰ ਨਹੀਂ ਕਰਦਾ ਇਹ।
ਉਹ ਵੱਖਰੀ ਗੱਲ, ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਬਾਅਦ ਦੇ ਵਿੱਚ ਖਬਰ ਇਹ ਆ ਜਾਂਦੀ ਆ ਕਿ ਬੰਦਾ ਫੜ ਲਿਆ।
ਹੂੰ ਜੀ ਜੀ ਜੀ
ਮੈਂ ਕੋਈ ਪ੍ਰੈਸ ਕਾਨਫਰੰਸ ਤਾਂ ਨਹੀਂ ਸੁਣੀ ਉਸ ਸੰਦਰਭ 'ਚ, ਅੱਜ ਥੋੜ੍ਹਾ ਜਿਹਾ ਕੋਈ ਮਾਹੌਲ ਸਾਡਾ ਵੀ ਉੱਦਾਂ ਦਾ ਰੁਝੇਵੇਂ ਵਾਲਾ ਸੀਗਾ।
ਜੀ।
ਤਾਂ ਗੱਲ ਇਹ ਆ ਕਿ ਬਈ ਇਹ ਜ਼ਰੂਰ ਮੈਂ ਇੱਕ ਵੈਬਸਾਈਟ ਤੇ ਪੜ੍ਹਿਆ ਕਿ ਇੱਕ ਆੜ੍ਹਤੀਆ ਗ੍ਰਿਫਤਾਰ ਹੋਇਆ ਇਸ ਮਾਮਲੇ 'ਚ।
ਹੂੰ ਅੱਛਾ।
ਹੁਣ ਆੜ੍ਹਤੀਆ ਗ੍ਰਿਫਤਾਰ ਹੋਇਆ ਤੇ ਦੱਸਦੇ ਆ ਕਿ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ ਇਸ ਤੋਂ ਪਹਿਲਾਂ, ਤੇ ਉਸ ਆੜ੍ਹਤੀਏ ਦੀ ਪੱਗ ਲੱਥੀ ਸੀ, ਕਈ ਸਾਲ ਪਹਿਲਾਂ ਦੀ ਗੱਲ ਹੈ।
ਜੀ। ਹੂੰ ਜੀ।
ਤੇ ਤੁਹਾਨੂੰ ਪਤਾ ਪੱਗ ਲੱਥੀ ਦੀ ਵੀ ਬੜੀ ਰੰਜ ਭੈੜੀ ਹੁੰਦੀ ਹੈ ਨਾ, ਉਹ ਵੈਸੇ ਵੀ ਕਹਿੰਦੇ ਹੁੰਦੇ ਕਿ ਦੁਸ਼ਮਣ ਵੀ ਹੋਵੇ ਦਸਤਾਰ ਕਦੇ ਨਹੀਂ ਲਾਹੀ ਦੀ।
ਉਹ ਬਿਲਕੁਲ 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 ਲਾਹੀ ਦੀ, ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਰੰਜ ਬੜੀ ਭੈੜੀ ਹੁੰਦੀ ਆ। ਪਰ ਗੱਲ ਇਹ ਆ ਕਿ ਉਸ ਵੇਲੇ ਹੀ ਚਲੋ ਜਦੋਂ ਲੜਾਈ ਝਗੜਾ ਹੋਇਆ, ਜੇ ਇਸ ਤਰ੍ਹਾਂ ਵਾਪਰਦਾ ਵੀ, ਤੇ ਮੈਨੂੰ ਲੱਗਦਾ ਕਿ ਮਾਫੀ ਵਗੈਰਾ ਮੰਗ ਕੇ ਮਾਮਲਾ ਨਿਬੇੜ ਲੈਣਾ ਚਾਹੀਦਾ ਤੇ ਦਿਲ ਚੋਂ ਇਹ ਗੱਲਾਂ ਨਿਕਲ ਜਾਣ ਤੇ ਬਿਹਤਰ ਆ।
ਜੀ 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 ਜੀ
ਹੁਣ ਇਹ ਛੋਟਾ ਜਿਹਾ ਕਾਰਨ ਨਜ਼ਰ ਆਇਆ, ਮੈਂ ਇੱਕ ਥਾਂ ਤੇ ਪੜ੍ਹਿਆ ਤੇ ਦੱਸਦੇ ਆ ਕਿ ਬੰਦਾ ਹੁਣ ਇਹ ਵੀ ਨਹੀਂ ਪਤਾ ਕਿ ਉਹਨੇ ਆਪ ਆ ਕੇ ਸ਼ੂਟ ਕੀਤਾ ਜਾਂ ਕਿਸੇ ਤੋਂ ਕਰਵਾਇਆ, ਕਿਉਂਕਿ ਅੱਜ ਕੱਲ੍ਹ ਹਾਇਰ ਵੀ ਕਰ ਲਏ ਜਾਂਦੇ ਨੇ ਨਾ ਸ਼ੂਟਰ।
ਹੂੰ ਜੀ ਜੀ ਬਿਲਕੁਲ ਬਿਲਕੁਲ ਇਹ ਆਮ ਹੋਇਆ ਪਿਆ ਕੰਮ।
ਕਿ ਇੱਕ ਤੇ ਹੈਗਾ ਨਾ ਕਿ ਕੋਈ ਵੀ ਬੰਦਾ ਸਾਜ਼ਿਸ਼ ਕਰਤਾ ਤੇ ਦੂਸਰਾ ਹੈ ਕਿ ਸ਼ੂਟਰ ਆਉਂਦੇ ਆ। ਹਾਲਾਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਕੋਈ ਪ੍ਰੈਸ ਕਾਨਫਰੰਸ ਤੇ ਨਹੀਂ ਇਸ ਬਾਬਤ ਵੇਖ ਸਕਿਆ, ਪਰ ਮੈਂ ਕੁਝ ਮੀਡੀਆ ਰਿਪੋਰਟਾਂ ਦੇਖੀਆਂ ਤੇ ਇਹ ਕਤਲੋਗਾਰਤ ਮਾੜੀ ਆ।
ਜੀ ਜੀ ਹੂੰ ਹੂੰ ਜੀ।
ਯਾਨੀ ਬੈਕ ਟੂ ਬੈਕ ਦੇਖੋ ਤੁਸੀਂ ਆਪਣੇ ਕਿਤੇ ਨਾ ਕਿਤੇ ਕੋਈ ਵੱਡਾ ਕਤਲਕਾਂਡ ਹੋ ਹੀ ਜਾਂਦਾ।
ਹੋ ਹੀ ਜਾਂਦਾ ਜੀ ਜੀ।
ਜੇ ਆਪਾਂ ਫਿਰੋਜ਼ਪੁਰ ਦੇਖੀਏ ਤਾਂ ਹਾਲਾਂਕਿ ਪੁਲਿਸ ਨੇ ਬੜੇ ਵੱਡੇ ਆਪਰੇਸ਼ਨ ਦੇ ਨਾਲ ਉਹਨਾਂ ਨੂੰ ਫੜ ਲਿਆ ਜਾ ਕੇ ਔਰੰਗਾਬਾਦ ਦੇ ਨੇੜਿਓਂ, ਪਰ ਉਹ ਘਟਨਾ ਕੋਈ ਛੋਟੀ ਘਟਨਾ ਨਹੀਂ ਹੈ ਸਭ, ਕਿ ਮਾਰਨ ਤੇ ਮੁੰਡੇ ਨੂੰ ਆਏ ਨੇ ਤੇ ਨਾਲ ਕੁਆਰੀ ਕੁੜੀ ਮਾਰਤੀ ਯਾਰ, ਕੁਆਰੀ ਕੰਨਿਆ ਮਾਰ ਦੇਣੀ, ਇੱਕ ਮਹੀਨੇ ਬਾਅਦ ਵਿਆਹ ਹੈ।
ਫੜ ਲਿਆ ਸੀ। ਜੀ ਜੀ। ਹੂੰ ਜੀ। ਓਹੋ, ਉਹ ਤਾਂ ਜਿਹੜਾ ਔਖਾ ਹੀ ਕੰਮ ਇੱਦਾਂ ਦਾ ਬਸ। ਜੀ।
ਦੇਖੋ ਗਾਂ ਨੇ ਪਤਾ ਨਹੀਂ ਕੈਸਾ ਕੋਈ ਬੱਚਾ ਜਨਮ ਦੇਣਾ ਸੀਗਾ ਜਿਹਨੇ ਪਤਾ ਨਹੀਂ ਕਿੱਥੋਂ ਤੱਕ ਜਾਣਾ, ਸਭ ਖਤਮ ਹੋ ਜਾਂਦਾ।
ਕਿੱਥੋਂ ਤੱਕ ਜਾਣਾ, ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਕਿ ਬੈਕ ਟੂ ਬੈਕ ਜਿਹੜੀਆਂ ਘਟਨਾਵਾਂ ਵਾਪਰਦੀਆਂ ਪਈਆਂ ਨੇ ਜਨਾਬ, ਬੜਾ ਹੀ ਬੜਾ ਹੀ ਦਿਲ ਦਹਿਲਦਾ, ਬੜਾ ਹੀ ਦਿਲ ਦਹਿਲਦਾ ਸਭ, ਬਹੁਤ ਜ਼ਿਆਦਾ।
ਬਿਲਕੁਲ ਮਿੰਟੂ ਜੀ, ਰੋਜ਼ ਦੀਆਂ ਘਟਨਾਵਾਂ ਹੀ ਹੋ ਗਈਆਂ, ਤਾਂ ਆਮ ਹੀ ਗੱਲ ਹੋ ਗਈ ਹੁਣ ਤਾਂ। ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਟ੍ਰੈਫਿਕ ਤੇ ਮਹਿੰਗਾਈ ਕਰਕੇ ਲੋਕਾਂ ਦੇ ਵਿੱਚ ਗੁੱਸਾ ਬਹੁਤ ਵਧਿਆ ਹੋਇਆ।
ਲੋਕ ਅਸਲ 'ਚ ਪਤਾ ਨਹੀਂ ਜੀ ਉਹ ਸੰਭਾਲਣ ਦੀ ਕੋਸ਼ਿਸ਼ ਨਹੀਂ ਕਰਦੇ, ਸਥਿਤੀਆਂ ਨੂੰ ਵਿਗਾੜ ਹੋਰ ਲੈਂਦੇ ਆ। ਮਾੜਾ ਮੋਟਾ ਵੀ ਜੇ ਬੰਦਾ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੇ ਤੇ ਕਈ ਵਾਰੀ ਕਈ ਮਸਲਿਆਂ ਤੋਂ ਬਚਿਆ ਵੀ ਜਾ ਸਕਦਾ ਜੀ।
ਇੱਕ ਨਾ ਜੀ, ਇੱਕ ਕਮੈਂਟ ਆ ਰਿਹਾ ਕਿ ਹੀਰੋ ਪੁੱਕ ਇਹ ਹੁੰਦੀ ਸੀ ਗੇੜਾ ਗੇਰਾਂ ਵਾਲੀ, ਸ਼ਾਇਦ ਇਹੀ ਸੀਗੀ ਜੀ ਜਿਹੜੀ ਮੈਂ ਦਬਲ ਕੇ ਲੱਗਿਆ ਸੀ, ਮੈਨੂੰ ਤਾਂ ਯਾਦ ਆ ਗਿਆ। ਨਹੀਂ ਦੇਖੋ, law and order law and order ਆਪਦੀ ਜਗ੍ਹਾ, ਕ੍ਰਾਈਮ ਹਰੇਕ ਜਗ੍ਹਾ ਹੋ ਜਾਂਦਾ, ਇਹਦੇ 'ਚ ਸ਼ੱਕ ਨਹੀਂ, ਪਰ ਆ ਕੁਝ ਸਮੇਂ ਤੋਂ ਨਾ ਜ਼ਿਆਦਾ ਵੱਧ ਗਿਆ ਕੰਮ, ਬਹੁਤ ਜ਼ਿਆਦਾ ਵੱਧ ਗਿਆ।
ਜੀ ਜੀ। ਹੂੰ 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 ਜੀ ਜੀ
ਇਹ ਨਹੀਂ ਹੈ ਕਿ ਚਲੋ ਪਿਛਲੀਆਂ ਸਰਕਾਰਾਂ 'ਚ ਹੈ ਨਹੀਂ ਸੀ ਕ੍ਰਾਈਮ, ਹੈਗਾ ਸੀਗਾ, ਪਰ ਹੁਣ ਜਿਸ ਤਰੀਕੇ ਨਾਲ ਗਾਜਰ ਮੂਲੀ ਵਾਂਗੂ ਬੰਦਾ ਭੜਕਾ ਦਿੱਤਾ ਜਾਂਦਾ ਯਾਰ, ਗੋਲੀਆਂ ਚੱਲਦੀਆਂ ਨੇ, ਹਥਿਆਰ, ਜਿਵੇਂ ਉਹ ਕਿਸੇ ਭਾਈ ਸਾਹਿਬ ਨੇ ਕਮੈਂਟ ਵੀ ਕੀਤਾ ਹੈ ਕਿ ਬਈ ਸ਼ਾਇਦ ਐਮਪੀ ਚੋਂ ਜਾਂ ਯੂਪੀ ਚੋਂ ਅਸਲਾ ਆਉਂਦਾ, ਤਾਂ ਉਹ ਬਹੁਤ ਖਤਰਨਾਕ।
ਜੀ। ਹੂੰ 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 ਜੀ ਜੀ। ਬਹੁਤ ਖਤਰਨਾਕ ਹੈ, ਖਤਰਨਾਕ ਹੈ, ਬਿਲਕੁਲ ਜੀ।
ਵੈਸੇ ਤੇ ਕੱਲ ਸਨੈਚਰ ਸੀਗੇ ਜਿਹੜੇ, ਉਹਨਾਂ ਨੂੰ ਪੁਲਿਸ ਨੇ ਜਿਸ ਤਰ੍ਹਾਂ ਪਰੇਡ ਕਰਵਾਈ ਆ, ਕੁੱਟ ਕੇ ਇੱਕ ਇੱਕ ਲੱਤ ਤੇ ਕੀਤਾ ਉਹਨਾਂ ਨੂੰ।
ਹੂੰ
ਤੇ ਮੈਂ ਦੇਖ ਰਿਹਾ ਸੀ ਜਿਹੜਾ ਪ੍ਰਾਈਮ ਟਾਈਮ ਹੁੰਦਾ, ਉਹਦੀ ਡਿਬੇਟ ਦੇ ਵਿੱਚ ਵੀ ਲੋਕ ਆਖਣ ਡਏ ਸੀ ਕਿ ਦੂਜੀ ਲੱਤ ਵੀ ਇਹਨਾਂ ਦੀ ਤੋੜਨੀ ਸੀ।
ਹੂੰ ਜੀ। ਹੂੰ ਲੋਕ ਦੁਖੀ ਨੇ ਜੀ, ਦੁਖੀ ਨੇ ਲੋਕ, ਬਿਲਕੁਲ ਬਿਲਕੁਲ
ਮਤਲਬ ਕਿ ਲੋਕ ਇੰਨੇ ਅੱਕ ਗਏ, ਹੁਣ ਲੋਕ ਇਹੀ ਕਹਿਣਗੇ ਕਿ ਇਹਨਾਂ ਦੇ ਐਨਕਾਊਂਟਰ ਕਰੋ। ਮਤਲਬ ਕਿ ਆਹੀ ਚੀਜ਼ ਹੁੰਦੀ ਆ ਕਿ ਜਦੋਂ ਕ੍ਰਾਈਮ ਜ਼ਿਆਦਾ ਵੱਧ ਜਾਂਦਾ, ਫਿਰ ਸਿਆਸਤ ਜਿਹੜੀ ਹੁੰਦੀ ਆ ਨਾ, ਸਿਆਸਤ ਕੋਲ ਇਹੀ ਹਥਿਆਰ ਹੁੰਦਾ ਕਿ ਠੀਕ ਹੈ ਬਈ ਚੱਕੋ ਕੰਮ, ਤਾਂ ਉਹ ਜਾਇਜ਼ ਨਜਾਇਜ਼ ਫਿਰ ਵਿੱਚ ਰਗੜੇ ਜਾਂਦੇ ਆ।
ਜੀ। ਹੂੰ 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 ਜੀ
ਤੇ ਜ਼ਿਆਦਾ ਵੱਧ ਗਿਆ ਕੰਮ, ਜ਼ਿਆਦਾ ਹੋ ਗਿਆ
ਬਿਲਕੁਲ। ਹੂੰ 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 ਗੁਰਵਿੰਦਰ ਜੀ ਦੱਸ ਰਹੇ ਨੇ ਕਿ ਗੰਗਾ ਨਗਰ ਵਾਲੇ ਕਹਿੰਦੇ ਬਹੁਤ ਉੱਧਰ ਪਰੇਸ਼ਾਨ ਹੈ ਕਿਉਂਕਿ ਉੱਥੇ ਰੋਜ਼ ਗੋਲੀ ਚੱਲਦੀ ਹੈ। ਇਹ ਸਾਰੇ ਪਾਸੇ ਹੀ ਹੋਇਆ ਪਿਆ ਕੰਮ। ਤੇ
ਜੀ। ਯੂ ਐਸ ਏ ਤੋਂ ਆਪਣੇ ਮਿੱਤਰ ਨੇ, ਉਹਨਾਂ ਦੇ ਪਰਿਵਾਰ ਵਿੱਚੋਂ ਹਨ, ਇਕਲਾਏ ਪਿੰਡ ਕਤਲ ਹੋਇਆ, ਪਰਿਵਾਰ ਦਾ ਸਮਝੌਤਾ ਹੋ ਗਿਆ ਸੀ, ਉਹ ਇਕੱਲਾ ਬੰਦਾ ਦਿਲ ਵਿੱਚ ਗੱਲ ਰੱਖੀ ਬੈਠਾ ਸੀ।
ਆਪਣੇ ਮਿੱਤਰ ਨੇ, ਹਾਂਜੀ,
ਅੱਛਾ ਠੀਕ ਹੈ ਜੀ, ਇਹਨਾਂ ਨੇ ਸਾਫ਼ ਕੀਤਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੰਜਿਸ਼ ਹੈਗੀ ਸੀ, ਤਾਂ ਇਹਨਾਂ ਨੇ ਗੱਲ ਥੋੜੀ ਜਿਹੀ ਖੋਲੀ ਆ ਕਿ ਪਰਿਵਾਰਕ ਝਗੜਾ ਸੀ, ਰਾਜੀਨਾਮਾ ਹੋ ਗਿਆ, ਪਰ ਇੱਕ ਬੰਦਾ ਜਿਹੜਾ ਉਹ ਦਿਲ 'ਚ ਖਾਰ ਰੱਖੀ ਬੈਠਾ ਸੀਗਾ।
तो ਆਪਕੋ ਪਹਿਲਾਂ ਦੀ ਰੰਜਿਸ਼ ਸੀ ਜੀ। ਹੂੰ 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 ਜੀ
ਉਹੀ ਮੈਂ ਕਹਿੰਦਾ ਕਿ ਯਾਰ ਥੋੜੀ ਗੱਲ ਇਹ ਆ ਕਿ ਠੀਕ ਆ, ਮਾਫ ਕਰਨਾ ਕਈ ਵਾਰ ਬਹੁਤ ਔਖਾ ਹੁੰਦਾ ਜਦੋਂ ਇਦਾਂ ਦਾ ਵਾਪਰ ਜਾਵੇ, ਬਹੁਤ ਔਖਾ ਹੁੰਦਾ ਹੈ।
ਜੀ ਬਿਲਕੁਲ।
ਪਰ ਮੈਨੂੰ ਲੱਗਦਾ ਕਿ ਥੋੜਾ ਆਪਦੇ ਭਵਿੱਖ ਲਈ ਜਾਂ ਕਹਿ ਲਓ ਕਿ ਅਗਲੇਰੇ ਸਮੇਂ ਵਾਸਤੇ ਸਾਨੂੰ ਥੋੜਾ ਜਿਹਾ ਫਰਾਖ ਦਿਲੀ ਤੋਂ ਕੰਮ ਲੈ ਲੈਣਾ ਚਾਹੀਦਾ।
ਇਹ ਗੱਲਾਂ ਫਿਰ ਮੁੱਕਦੀਆਂ ਨਹੀਂ ਜੀ, ਇੱਕ ਤੋਂ ਬਾਅਦ ਇੱਕ। ਜੇ ਬਦਲੇ ਵਾਲੀ ਭਾਵਨਾ ਨਾ ਜਾਵੇ ਨਾ ਤੇ ਖਤਮ ਨਹੀਂ ਹੁੰਦੀ, ਉਜਾੜਾ ਹੀ ਹੁੰਦਾ।
ਜੀ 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 ਬਿਲਕੁਲ, ਉਜਾੜਾ ਹੀ ਹੋ ਜਾਂਦਾ ਜੀ, ਉਜਾੜਾ ਹੀ ਹੋ ਜਾਂਦਾ।
ਬਿਲਕੁਲ ਬਿਲਕੁਲ।